ਫਿਲਮ ਇੰਡਸਟਰੀ ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody. I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody. I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ।
ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody। I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody। I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ।
ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody। I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody। I love you too. Thank you, thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
मैम के लिए क्लैपिंग कर दो, हाथ ऊपर उठा के everybody। I love you too.
Thank you, thank you. I see you. Thank you so much. Thank you, ma'am. Thank you, thank you, thank you, thank you.
Film industry ਦੇ ਸ਼ਾਨਦਾਰ ਗਾਇਕ ਉਦਿਤ ਨਾਰਾਇਣ ਇੱਕ ਸੰਗੀਤ ਸਮਾਰੋਹ ਦੇ ਵਿੱਚ ਮਹਿਲਾ ਪ੍ਰਸ਼ੰਸਕਾਂ ਨੂੰ ਕਿਸ ਕਰਨ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕਈ ਲੋਕਾਂ ਨੇ ਉਦਿਤ ਨਾਰਾਇਣ ਦੀ ਇਸ ਹਰਕਤ ਨੂੰ ਗਲਤ ਦੱਸਿਆ ਹੈ ਅਤੇ ਕਈਆਂ ਨੇ ਕਿਹਾ ਹੈ ਕਿ ਉਦਿਤ ਨੇ ਆਪਣੇ ਪ੍ਰਸਿੱਧੀ ਦਾ ਗਲਤ ਫਾਇਦਾ ਉਠਾਇਆ ਹੈ। ਹਾਲਾਂਕਿ ਉਦਿਤ ਨਾਰਾਇਣ ਨੇ ਇਸ ਮਾਮਲੇ ਤੇ ਆਪਣਾ ਪੱਖ ਵੀ ਰੱਖਿਆ ਹੈ। ਹੁਣ ਇਹਨਾਂ ਸਭ ਤੋਂ ਬਾਅਦ ਮਸ਼ਹੂਰ ਪੰਜਾਬੀ ਗਾਇਕ Guru Randhawa ਦਾ ਲਾਈਵ ਸਟੇਜ ਤੋਂ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਮਹਿਲਾ ਫੈਨ ਗਾਇਕ ਦੇ ਨਾਲ ਸੈਲਫੀ ਲੈਣ ਦੇ ਲਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗਾਇਕ ਨੂੰ ਕਿਸ ਕਰਨ ਲੱਗ ਜਾਂਦੀ ਹੈ ਅਤੇ ਗਾਇਕ ਸ਼ਰਮ ਦੇ ਨਾਲ ਪਿੱਛੇ ਹਟ ਜਾਂਦੇ ਨੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੇ ਪ੍ਰਸ਼ੰਸਕ ਆਪਣੀ ਆਪਣੀ ਪ੍ਰਤੀਕਿਰਿਆ ਵੀ ਦੇ ਰਹੇ ਨੇ ਅਤੇ ਉਦਿਤ ਨਾਰਾਇਣ ਨੂੰ Guru Randhawa ਤੋਂ ਕੁਝ ਸਿੱਖਣ ਦੇ ਲਈ ਵੀ ਕਹਿ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਉਦਿਤ ਨਾਰਾਇਣ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ।
Ma'am के लिए क्लैपिंग कर दो, हाथ ऊपर उठा के everybody. I love you too. Thank you, thank you. I see you. Thank you so much. Thank you, ma'am. Thank you, thank you, thank you, thank you.